ਤੇ ਪਾਥੀਆਂ ਹੀ ਪੱਥੀਆਂ ਜੀ, ਉਹੀ ਪਾਥੀਆਂ ਇਹਨਾਂ ਦੇ ਸਿਰ ਦੇ ਵਿੱਚ ਪੈਣੀਆਂ ਜੀ। ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪਾਥੀਆਂ ਪੈਣੀਆਂ, ਹੁਣ ਵੀ ਦਿਸ ਰਿਹਾ, ਇਸ ਟਾਈਮ ਵੀ ਸਾਨੂੰ ਦਿਖ ਰਿਹਾ, ਇਸ ਟਾਈਮ ਵੀ ਪਾਥੀਆਂ ਵਾਲਾ ਹੀ ਕੰਮ ਹੋਇਆ ਪਿਆ ਜੀ ਇਹਨਾਂ ਦਾ।
ਕਿਉਂ ਜੀ, ਪਾਥੀਆਂ ਵਾਲਾ ਕੰਮ ਕਿਉਂ ਹੋਇਆ ਜੀ?
ਪਾਥੀਆਂ ਵਾਲਾ ਕੰਮ ਦੇਖੋ ਜੀ, ਨਾ ਨਾ ਤਾਂ ਤਿੰਨਾਂ ਚਾ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਚੰਗਾ ਕੀਤਾ, ਨਾ ਕਿਸੇ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਕਰਾਈ ਆ।
ਕਾਗਜ਼ ਖੋਹ ਕ੍ਰਾਂਤੀ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਜੀ, ਪਹਿਲਾਂ ਵੀ ਕਈ ਸਰਕਾਰਾਂ ਆਈਆਂ, ਅਕਾਲੀ ਦਲ ਦੀ ਸਰਕਾਰ ਵੀ ਰਹੀ, ਕਾਂਗਰਸ ਦੀ ਸਰਕਾਰ ਵੀ ਆਉਂਦੀ ਰਹੀ ਆ। ਅੱਜ ਤੱਕ ਇੰਨੀ ਧੱਕੇਸ਼ਾਹੀ ਕਿਸੇ ਨੇ ਨਹੀਂ ਕੀਤੀ ਜਿੰਨੀ ਇਹ ਸਰਕਾਰ ਦੇ ਨੁਮਾਇੰਦੇ ਜਾਂ ਇਹਨਾਂ ਦੇ ਵਰਕਰ ਕਰ ਰਹੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਲੋਕਾਂ ਨੇ ਸਾਨੂੰ ਸਭ ਕੁਝ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਵੀ ਲੋਕਾਂ ਨੇ ਸਾਨੂੰ ਇਸ ਚੀਜ਼ ਦਾ ਸਬਕ ਚੰਗੀ ਤਰ੍ਹਾਂ ਸਿਖਾਉਣਾ।
ਇਹਨਾਂ ਤੋਂ ਤਿੰਨਾਂ ਸਾਲਾਂ ਦੇ ਵਿੱਚ ਉਹ ਉਹ ਕੰਮ ਕਰਤੇ ਜਿਹੜਾ ਕਿ ਜਿਹੜਾ ਕਿ ਦੋ ਸ ਤਿੰਨਾਂ ਸਰਕਾਰਾਂ ਨੇ ਕਦੀ ਨਹੀਂ ਕੀਤੇ। ਲੋਕਾਂ ਦੇ ਪਰਚੇ ਪਵਾਏ, ਲੋਕਾਂ ਨਾਲ ਧੱਕੇਸ਼ਾਹੀ ਕੀਤੀ ਆ। ਹਰੇਕ ਅੱਗੇ ਪਹਿਲਾਂ ਸਰਪੰਚੀ 'ਚ ਧੱਕੇਸ਼ਾਹੀਆਂ ਕੀਤੀਆਂ, ਹੁਣ ਬਲਾਕ ਸੰਮਤੀ 'ਚ ਕੀਤੀਆਂ, ਉਸ ਤੋਂ ਪਹਿਲਾਂ ਤਰਨਤਾਰਨ ਵਾਲੀ ਤਰਨਤਾਰਨ ਵਾਲੀ ਚੋਣ ਦੇ ਵਿੱਚ ਧੱਕੇਸ਼ਾਹੀਆਂ ਕਰਕੇ ਇਹ ਕਹਿੰਦੇ ਜੀ ਅਸੀਂ ਜਿੰਨਾ ਚਿਰ ਸਾਡੀ ਸਰਕਾਰ ਆ ਉਹਨਾਂ ਚਿਰ ਅਸੀਂ ਧੱਕੇਸ਼ਾਹੀਆਂ ਨਾਲ ਹੀ ਅਸੀਂ ਅਸੀਂ ਇਹ ਅਸੀਂ ਇਹ ਇਲੈਕਸ਼ਨਾਂ ਜਿੱਤਣੀਆਂ।
ਉਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਬਦਲਾਅ ਲਿਆਓ ਜੀ, ਅਸੀਂ ਅਸੀਂ ਖੁਸ਼ ਕਰ ਦੇਵਾਂਗੇ ਪੰਜਾਬੀਆਂ ਨੂੰ।
ਸਤਾਰਾਂ ਤਰੀਕ ਨੂੰ ਪਤਾ ਲੱਗ ਜਾਣਾ ਇਹਨਾਂ ਨੂੰ ਕੀ ਆ, ਹਨਾ। ਅੱਗੇ ਤੇ ਇੱਕ ਜਿਮਨੀ ਚੋਣ ਦੇ ਵਿੱਚ ਹਰੇਕ ਹਰੇਕ ਸਾਰੇ ਪੰਜਾਬ ਦੇ ਵਿੱਚੋਂ ਲਿਜਾ ਕੇ ਲੀਡਰ ਬਿਠਾ ਕੇ, ਪ੍ਰਸ਼ਾਸਨ ਬਿਠਾ ਕੇ ਉੱਥੇ ਧੱਕਾ ਕਰਦੇ ਸੀ। ਹੁਣ ਦੇਖੋ ਲੀਡਰ ਆਪਣੇ ਆਪਣੇ ਏਰੀਏ ਦੇ ਵਿੱਚ ਲੱਗੇ ਆ, ਹੁਣ ਇਹਨਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਬਲਾਕ ਸੰਮਤੀ ਮੈਂਬਰ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ, ਕੀ ਪਾਵਰਾਂ ਹੁੰਦੀਆਂ ਨੇ ਉਹਨਾਂ ਕੋਲ ਜੀ? ਤੁਸੀਂ ਦੇਖਿਆ ਪਰ ਪਹਿਲਾਂ ਕਦੇ ਕਿਸੇ ਕੈਂਡੀਡੇਟ ਤੋਂ ਕਾਗਜ਼ ਖੋਏ ਜਾਂਦੇ ਹੋਣ, ਧੱਕਾ ਹੁੰਦਾ ਹੋਵੇ ਪਹਿਲਾਂ ਇਸ ਤਰੀਕੇ ਨਾਲ ਦੇਖਿਆ ਜੀ?
ਬਿਲਕੁਲ ਨਹੀਂ, ਬਿਲਕੁਲ ਨਹੀਂ ਸੀ। ਆ ਜਦੋਂ ਹੁਣ ਆਮ ਆਦਮੀ ਸਰਕਾਰ ਆਈ ਹੈ ਝਾੜੂ ਵਾਲਿਆਂ ਦੀ, ਇਹਨਾਂ ਨੇ ਤਾਂ ਬਿਲਕੁਲ ਹੀ ਸੱਤਿਆਨਾਸ਼ ਕੀਤਾ ਪਿਆ ਆ।
SDTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪਿੰਡਾਂ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਖਾਸ ਤੌਰ ਤੇ ਤਿੰਨਾਂ ਕੁ ਸਾਲਾਂ ਦਾ ਕੰਮ ਗਿਣਾ ਕੇ ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਵੀ ਭਾਈ ਸਾਡੇ ਉਮੀਦਵਾਰ ਜਿਤਾਓ। ਪਰ ਪਿੰਡਾਂ ਦੇ ਵਿੱਚ ਅਸਲ ਰਿਐਲਿਟੀ ਆ, ਜਿਹੜੀ ਗਰਾਊਂਡ ਰਿਐਲਿਟੀ ਆ, ਲੋਕ ਤਿੰਨਾਂ ਕੁ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਾਲ ਤੋਂ ਜਾਂ ਕਾਰਗੁਜ਼ਾਰੀ ਤੋਂ ਅੱਕ ਗਏ ਨੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਵੱਡੀ ਗਿਣਤੀ ਦੇ ਵਿੱਚ ਖੜੇ ਲੋਕ ਕਹਿ ਰਹੇ ਨੇ ਵੀ ਭਾਈ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਅਸੀਂ ਅੱਕ ਗਏ ਆ, ਅਸੀਂ ਇਸ ਵਾਰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਕਿਸੇ ਹੋਰ ਧੜੇ ਨੂੰ ਮੌਕਾ ਦੇਵਾਂਗੇ। ਤਾਂ ਮੁਖਤਿਆਰ ਸਿੰਘ ਹੇਰ ਇੱਥੋਂ ਉੱਗੀ ਜ਼ੋਨ ਤੋਂ ਚੋਣ ਲੜ ਰਹੇ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਕਾਂਗਰਸ ਪਾਰਟੀ ਵੱਲੋਂ, ਤੇ ਗੱਲਬਾਤ ਕਰਦੇ ਆ। ਹੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਿਮਰਨ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਸ਼ੁਰੂਆਤ ਦੇ ਵਿੱਚ ਜਿਵੇਂ ਮੈਂ ਜ਼ਿ- ਜ਼ਿਕਰ ਕੀਤਾ ਕਿ ਲੋਕ ਕਹਿ ਰਹੇ ਨੇ ਵੀ ਭਾਈ ਤਿੰਨਾਂ ਕੁ ਸਾਲਾਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਤੋਂ ਬਦਲਾਅ ਵਾਲਿਆਂ ਤੋਂ ਅੱਕ ਗਏ ਆ, ਵੀ ਕਿਉਂ ਅੱਕ ਗਏ ਆ ਜੀ, ਕਾਰਨ ਕੀ ਹੈ ਜੀ?
ਦੇਖੋ ਜੀ, ਝੂਠ ਦੇ ਨਾਲ ਬਾਹਲਾ ਚਿਰ ਰਾਜਨੀਤੀ ਜਾਂ ਕੋਈ ਵੀ ਕੰਮ ਝੂਠ ਬੋਲ ਕੇ ਬਾਹਲਾ ਚਿਰ ਦਾ ਟਿਕਦਾ ਨਹੀਂ ਹੈ। ਜਦੋਂ ਇੰਨਾ ਜ਼ਿਆਦਾ ਲੋਕਾਂ ਦੇ ਕੋਲ ਝੂਠ ਬੋਲ ਕੇ ਆਪਾਂ ਲੋਕਾਂ ਨੂੰ ਮਗਰ ਲਾ ਲੈਂਦੇ ਹਾਂ ਤੇ ਉਹਦੇ ਵਿੱਚ ਫਿਰ ਬਾਅਦ ਵਿੱਚ ਉਹਦੇ ਸ- ਨਤੀਜੇ ਤਾਂ ਭੁਗਤਣੇ ਹੀ ਪੈਂਦੇ ਆ। ਇਹ ਝੂਠ ਬੋਲ ਕੇ ਇਹਨਾਂ ਨੇ ਆਪਣੀ ਸਰਕਾਰ ਬਣਾਈ ਸੀ ਲੋਕਾਂ ਦੇ ਵਿੱਚ ਝੂਠੇ ਵਾਅਦੇ ਕਰਕੇ।
ਅੱਜ ਤਾਈਂ ਇੱਕ ਵੀ ਵਾਅਦਾ ਜੇ ਪੂਰਾ ਹੋਇਆ ਹੋਵੇ ਤਾਂ ਤੁਸੀਂ ਮੈਨੂੰ ਦੱਸ ਦਿਓ। ਇਹ ਲੋਕ ਅੱਕ ਕੇ ਹੀ ਇਹ ਇਕੱਠ ਵੱਡੇ ਦਿਖਾ ਰਹੇ ਆ। ਇਹ ਕੋਈ ਮੰਨ ਲਓ ਨੋਰਮਲ ਵੈਸੇ ਦੂਜੇ ਇਕੱਠ ਨਹੀਂ ਹੈਗੇ ਜਿੱਦਾਂ ਉਹ ਕਰ ਰਹੇ ਆ। ਇਹ ਲੋਕੀ ਆਪ ਆਪਣੇ ਆਪ ਇਕੱਠ ਕਰਕੇ ਸਾਨੂੰ ਇੱਥੇ ਬੁਲਾ ਰਹੇ ਆ ਤੇ ਅਸੀਂ ਐਤਕੀ ਬਦਲਾਅ ਇਹਨਾਂ ਨੂੰ ਕਰਕੇ ਦਿਖਾਉਣਾ, ਵੋਟ ਦੇ ਨਾਲ ਆਪਣਾ ਹੱਕ ਕਿੱਦਾਂ ਅਸੀਂ ਲੈ ਸਕਦੇ ਹਾਂ।
ਅੱਛਾ, ਬਲਾਕ ਸੰਮਤੀ ਮੈਂਬਰ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ, ਕੀ ਪਾਵਰਾਂ ਹੁੰਦੀਆਂ ਨੇ ਉਹਨਾਂ ਕੋਲ ਜੀ?
ਦੇਖੋ ਜੀ, ਜਦੋਂ ਬਲਾਕ ਸਮ ਜ਼ਿਲ੍ਹਾ ਪ੍ਰੀਸ਼ਦ ਦੀ ਮੈਂ ਗੱਲ ਕਰਦਾ ਪਹਿਲਾਂ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇੱਕੀ ਮੈਂਬਰ ਜਿੱਦਾਂ ਇੱਥੇ ਹੋਣੇ ਆ, ਜਿੱਦਾਂ ਜਿਹਨਾਂ ਦਾ ਬਹੁਮਤ ਹੁੰਦਾ ਉਹਨਾਂ ਦਾ ਚੇਅਰਮੈਨ ਬਣ ਜਾਂਦਾ। ਚੇਅਰਮੈਨ ਦੇ ਵਿੱਚ ਸਾਰੀ ਟੀਮ ਫਿਰ ਬਾਅਦ ਵਿੱਚ ਜਿੱਦਾਂ ਜਿੱਦਾਂ ਸੈਂਟਰ ਗੌਰਮੈਂਟ ਵੱਲੋਂ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਜ਼ਿਲ੍ਹਾ ਪ੍ਰੀਸ਼ਦ ਦੇ ਥਰੂ, ਪਿੰਡਾਂ ਨੂੰ ਇਹਨਾਂ ਨੂੰ ਆਪਣੇ ਨੂੰ ਹਰੇਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਡਿਵਾਈਡ ਕਰਾਉਂਦਾ। ਉਹ ਗ੍ਰਾਂਟਾਂ ਜਿਹੜੀਆਂ ਪਿੱਛੋਂ ਆਉਂਦੀਆਂ ਸਾਰੀਆਂ ਇੱਧਰ ਦੀ ਕੁਛ ਬਲਾਕ ਸੰਮਤੀ ਨੂੰ ਪੈਸੇ ਆ ਜਾਂਦੇ ਆ। ਬਲਾਕ ਸੰਮਤੀ ਦਾ ਜਿਹੜਾ ਚੇਅਰਮੈਨ ਹੁੰਦਾ ਆ ਤੇ ਮੈਂਬਰ ਬਾਕੀ ਹੁੰਦੇ ਆ, ਉਹ ਸਾਰੇ ਸਲਾਹ ਦੇ ਨਾਲ ਆਪਣੇ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਫੰਡ ਭੇਜਦੇ ਆ। ਕਈ ਪੈਸਾ ਜਿਹੜਾ ਵਿੱਤ ਕਮਿਸ਼ਨ ਦਾ ਇੱਦਾਂ ਇੱਧਰ ਕੁਛ ਹਿੱਸਾ ਇੱਧਰ ਦੀ ਵੀ ਆਉਂਦਾ ਆ।
ਅੱਛਾ ਅੱਛਾ ਮੁਖਤਿਆਰ ਜੀ, ਬੜੀਆਂ ਵੀਡੀਓਜ਼ ਵਾਇਰਲ ਹੋਈਆਂ, ਹੱਥਾਂ ਦੇ ਵਿੱਚੋਂ ਕਾਗਜ਼ ਖੋਹ ਖੋਹ ਕੇ ਬਦਲਾਅ ਵਾਲੇ ਲੈ ਕੇ ਜਾਂਦੇ ਰਹੇ, ਉਹਨਾਂ ਦੀਆਂ ਫੋਟੋਆਂ ਵੀ ਸਾਹਮਣੇ ਆ ਗਈਆਂ।
ਹਾਂਜੀ,
ਹਾਲਾਂਕਿ ਬਹੁਤੇ ਲੋਕ ਇਹ ਕਹਿ ਰਹੇ ਨੇ ਵੀ ਭਾਈ ਏ ਆਈ ਨਾਲ ਬਣੀਆਂ ਹੋਈਆਂ ਨੇ। ਉਸ ਕਾਗਜ਼ ਖੋਹ ਕ੍ਰਾਂਤੀ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਜੀ, ਪਹਿਲਾਂ ਵੀ ਕਈ ਸਰਕਾਰਾਂ ਆਈਆਂ, ਅਕਾਲੀ ਦਲ ਦੀ ਸਰਕਾਰ ਵੀ ਰਹੀ, ਕਾਂਗਰਸ ਦੀ ਸਰਕਾਰ ਵੀ ਆਉਂਦੀ ਰਹੀ ਆ। ਅੱਜ ਤੱਕ ਇੰਨੀ ਧੱਕੇਸ਼ਾਹੀ ਕਿਸੇ ਨੇ ਨਹੀਂ ਕੀਤੀ ਜਿੰਨੀ ਇਹ ਸਰਕਾਰ ਦੇ ਨੁਮਾਇੰਦੇ ਜਾਂ ਇਹਨਾਂ ਦੇ ਵਰਕਰ ਕਰ ਰਹੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਲੋਕਾਂ ਨੇ ਸਾਨੂੰ ਸਭ ਕੁਝ ਸੋਸ਼ਲ ਮੀਡੀਆ 'ਤੇ ਦੇਖ ਰਹੇ ਆ, ਵੀ ਲੋਕਾਂ ਨੇ ਸਾਨੂੰ ਇਸ ਚੀਜ਼ ਦਾ ਸਬਕ ਚੰਗੀ ਤਰ੍ਹਾਂ ਸਿਖਾਉਣਾ।
ਹੂੰ
ਬਹੁਤ ਘਟੀਆ ਰਾਜਨੀਤੀ ਕਰ ਰਿਹਾ।
ਤੇ ਬਿਲਕੁਲ ਹੋਰ ਵੀ ਇੱਥੇ ਲੋਕ ਨੇ। ਭੈਣ ਜੀ, ਤੁਸੀਂ ਵੀ ਚੋਣ ਲੜ ਰਹੇ ਹੋ ਜੀ?
ਹਾਂਜੀ, ਲੜ ਰਹੀ ਹਾਂ।
ਤੁਸੀਂ ਬਲਾਕ ਸੰਮਤੀ ਦੀ ਲੜ ਰਹੇ ਹੋ?
ਹਾਂਜੀ ਹਾਂਜੀ, ਬਲਾਕ ਸੰਮਤੀ ਤੇ ਲੜ ਰਹੀ ਹਾਂ ਮੈਂ।
ਅੱਛਾ, ਬਦਲਾਅ ਵਾਲਿਆਂ ਬਾਰੇ ਕੀ ਖਿਆਲ ਹੈ? ਉਹ ਕਹਿੰਦੇ ਵੀ ਭਾਈ ਲੋਕਾਂ ਨੇ ਤਾਂ ਸਾਨੂੰ ਜਿਤਾਉਣਾ ਸੀ, ਤਿੰਨਾਂ ਸਾਲਾਂ 'ਚ ਕੰਮ ਬੜੇ ਕੀਤੇ ਆ ਜੀ।
<laughs> ਇਹ ਤਾਂ ਹੁਣ ਸਭ ਨੂੰ ਪਤਾ ਹੀ ਆ, ਇੰਨਾ ਆਪਾਂ ਇਕੱਠ ਵੀ ਦੇਖ ਲਿਆ ਆ ਹਨਾ, ਤੇ ਸਾਰੇ ਉਹਨਾਂ ਦੇ ਮਤਲਬ ਵਰਖਲਾਫ ਹੀ ਆ ਹਨਾ।
ਕਿਉਂ ਜੀ, ਬਰਖਲਾਫ ਕਿਉਂ ਨੇ?
ਵਰਖਲਾਫ ਕੋਈ ਕੰਮ ਹੀ ਇਹਨਾਂ ਦੇ ਬਸ ਆ ਪਰਚੇ ਆ, ਬਸ ਪਰਚੇ ਜ਼ਿਆਦਾ ਕਰਾ ਰਹੇ ਆ, ਕਦੀ ਬਸ ਇੱਦਾਂ ਕਦੀ ਉੱਦਾਂ, ਬਸ ਉਹਨਾਂ ਦਾ ਕੋਈ ਸਹੀ ਕੰਮ ਨਹੀਂ ਹੋ ਰਿਹਾ ਹੈਗਾ, ਤੇ ਅਸੀਂ ਵੀ ਉਹਨਾਂ ਦੇ ਪੂਰੇ ਵਰਖਲਾਫ ਆ।
ਪ੍ਰਚਾਰ ਕਰਨ ਨੂੰ ਲੈ ਕੇ ਸਮੱਸਿਆਵਾਂ ਆ ਰਹੀਆਂ ਨੇ ਪਿੰਡ ਪੱਧਰ ਤੇ? ਜੇ ਗੱਲ ਕਰ ਲਈਏ, ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀਆਂ ਨੇ ਜੀ?
ਹਾਂਜੀ, ਉਹ ਮਤਲਬ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਆ ਨਾ, ਤੇ ਉਹ ਸਾਡੇ ਤੋਂ ਮੂਹਰੇ ਜਾ ਕੇ ਪਹਿਲਾਂ ਬੈਠੇ ਹੁੰਦੇ ਆ, ਮਤਲਬ ਵੀ ਇੱਦਾਂ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਵੋਟ ਨਾ ਪਾਓ, ਇੱਦਾਂ ਉੱਦਾਂ, ਮਤਲਬ ਵਰਖਲਾਫ ਉਹ ਵੀ ਕਰਦੇ ਆ, ਸਾਡੀ ਵਰਖਲਾਫੀ ਕਾਫੀ ਕਰਦੇ ਆ, ਪੁਲਿਸ ਭੇਜ ਦਿੰਦੇ ਆ। ਸਾਡੇ ਘਰੇ ਇੱਕ ਦੋ ਵਾਰੀ ਪੁਲਿਸ ਆਪ ਹੀ ਹਟੀ ਆ, ਮਤਲਬ ਮੈਂ ਖੜੀ ਹੋਈ ਆ ਤੇ ਉਹਨਾਂ ਨੂੰ ਇਹ ਬੜਾ ਹੈਗਾ ਦੁੱਖ ਆ ਕਿ ਮਤਲਬ ਖੜੇ ਹੋਏ ਆ ਤੇ ਇਹਨਾਂ ਦੇ ਘਰੇ ਮਤਲਬ ਇਹਨਾਂ ਦਾ ਕੋਈ ਨੈਗੇਟਿਵ ਪੁਆਇੰਟ ਲੱਭੀਏ।
ਤੁਸੀਂ ਕਿਸੇ ਪਾਰਟੀ ਵੱਲੋਂ ਖੜੇ ਹੋ ਜਾਂ ਆਜ਼ਾਦ ਖੜੇ ਹੋ ਜੀ?
ਹਾਂ, ਮੈਂ ਆਜ਼ਾਦ ਖੜੀ ਹਾਂ।
ਇਹ ਆਜ਼ਾਦ ਕੈਂਡੀਡੇਟ ਨੂੰ ਵੀ ਸਮੱਸਿਆ ਆ ਰਹੀਆਂ ਨੇ ਜੀ?
ਬਿਲਕੁਲ, ਦੇਖ ਲਓ ਤੁਸੀਂ ਹੁਣ ਸਾਰੇ ਦੇਖ ਹੀ ਰਹੇ ਆ, ਇੱਦਾਂ ਦਾ ਹੋ ਰਿਹਾ ਆ।
ਅੱਛਾ, ਪੁਲਿਸ ਦਾ ਪ੍ਰੈਸ਼ਰ ਕਿਹੋ ਜਿਹਾ ਪੈ ਰਿਹਾ ਹੈ ਇੱਕ ਕੈਂਡੀਡੇਟ ਤੇ ਜਾਂ ਆਜ਼ਾਦ ਕੈਂਡੀਡੇਟ ਤੇ, ਪੁਲਿਸ ਦਾ ਪ੍ਰੈਸ਼ਰ ਕਿਹੋ ਜਿਹਾ ਹੈ ਜੀ?
ਨਹੀਂ, ਪੁਲਿਸ ਦਾ ਜਦੋਂ ਫਿਰ ਉਹ ਕਿਉਂਕਿ ਉਹ ਭੇਜ ਰਹੇ ਆ ਤਾਂ ਫਿਰ ਉਹ ਸਾਨੂੰ ਮਤਲਬ ਮਤਲਬ ਸਾਡੇ 'ਤੇ ਪ੍ਰੈਸ਼ਰ ਪਾ ਰਹੇ ਆਣ ਕੇ ਆ ਵੀ ਅਸੀਂ ਉਹਨੂੰ ਪੁੱਛਦੇ ਵੀ ਸਾਨੂੰ ਦੱਸੋ ਤਾਂ ਸਹੀ ਸਾਡਾ ਮਤਲਬ ਕਸੂਰ ਸਾਡਾ ਕੀ ਆ ਹਨਾ, ਤੇ ਮੁੜ ਕੇ ਬਸ ਬਸ ਇੱਦਾਂ ਕੋਈ ਨਾ ਕੋਈ ਨੁਕਸ ਕੋਈ ਨਾ ਕੋਈ ਕੱਢਦੇ ਆ ਸਾਡੇ ਵਿੱਚ ਜ਼ਰੂਰ। ਹਾਂ।
ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ? ਬੀਬੀਆਂ ਨੇ ਤਾਂ ਕਹਿੰਦੇ ਵੋਟਾਂ ਪਾਈਆਂ ਸੀ, ਸਾਨੂੰ ਹਜ਼ਾਰ ਰੁਪਈਆ ਮਹੀਨਾ ਮਿਲੇਗਾ, ਫਿਰ ਹੁਣ ਜਦੋਂ ਸੁਪਨਾ ਸੋਚਿਆ ਸੀਗਾ ਅੱਜ ਨਹੀਂ ਮਿਲਦਾ ਹਜ਼ਾਰ ਰੁਪਈਆ, ਫਿਰ ਕੀ ਸੋਚਦੇ ਹੋ ਜੀ?
ਕਿਹਨੇ ਦਿੱਤਾ? ਕਿਸੇ ਨੇ ਨਹੀਂ ਦਿੱਤਾ ਹਜ਼ਾਰ ਰੁਪਇਆ, ਕਿਸੇ ਨੇ ਨਹੀਂ ਦਿੱਤਾ।
ਹਾਂਜੀ, ਹਾਂ
ਬੀਬੀਆਂ ਦੇ ਤਾਂ ਨਰੇਗਾ ਦੇ ਵੀ ਘਟਾ ਤੇ,
ਹੁਣ ਤੱਕ ਪੰਜਾਹ ਪੰਜਾਹ ਹਜ਼ਾਰ ਰੁਪਇਆ ਬਣ ਗਿਆ ਬੀਬੀ।
ਹਾਂਜੀ
ਬੀਬੀਆਂ ਦੇ ਤਾਂ ਨਰੇਗਾ ਦੇ ਪੈਸੇ ਵੀ ਘਟਾ ਤੇ।
ਹਾਂ।
ਸਾਡੇ ਤਾਂ ਮੀਂਹ ਨਾਲ ਕੋਠੇ ਵੀ ਡਿੱਗ ਗਏ, ਸਾਡੇ ਤੋਂ ਵੀ ਨੀ ਕੋਈ ਪੁੱਛਣ ਆਇਆ।
ਹਾਂ, ਕੁਛ ਨਹੀਂ ਮਿਲਿਆ ਬੀਬੀਆਂ ਨੂੰ।
ਉਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਬਦਲਾਅ ਲਿਆਓ ਜੀ, ਅਸੀਂ ਅਸੀਂ ਖੁਸ਼ ਕਰ ਦੇਵਾਂਗੇ ਪੰਜਾਬੀਆਂ ਨੂੰ। ਹਾਂਜੀ,
ਸਾਨੂੰ ਤਾਂ ਕੋਈ ਪੁੱਛਣ ਵੀ ਨਹੀਂ ਆਉਂਦਾ ਕਦੀ। ਹਾਂਜੀ, ਸਾਡੇ ਤਾਂ ਬਾਲੇ ਸਾਰੇ ਡਿੱਗੇ ਹੋਏ, ਕਿਸੇ ਨੇ ਪੁੱਛਿਆ ਵੀ ਨਹੀਂ ਆ ਕੇ। ਫਾਰਮ ਭਰਾ ਕੇ ਲੈ ਜਾਂਦੇ, ਬਾਕੀ ਕੁਛ ਵੀ ਨਹੀਂ।
ਬੰਦਾ ਵੀ ਹੈ।
ਹਾਂਜੀ।
ਠੀਕ ਹੈ। ਤੇ ਆ ਬਾਈ ਜੀ ਹੁਣੀ ਇੱਥੇ ਖੜੇ ਨੇ। ਬਾਈ ਜੀ, ਪ੍ਰਚਾਰ ਕਰਨ ਨੂੰ ਲੈ ਕੇ ਕਿਹੋ ਜਿਹੀਆਂ ਸਮੱਸਿਆਵਾਂ ਆ ਰਹੀਆਂ ਜੀ ਤੁਹਾਨੂੰ?
ਪ੍ਰਚਾਰ ਕਰਨ ਨੂੰ ਲੈ ਕੇ ਦੇਖੋ ਜੀ, ਗੱਲ ਹੈਗੀ ਆ ਵੀ ਜਿੱਧਰ ਨੂੰ ਜਦੋਂ ਜਦੋਂ ਅਸੀਂ ਕਿਸੇ ਕਿਸੇ ਪਿੰਡ ਦਾ ਪਲਾਨ ਕਰਦੇ ਆ, ਉਸ ਪਿੰਡ ਦਾ ਪਲਾਨ ਰੱਖਦੇ ਆ, ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਇਹਨਾਂ ਨੇ ਕੋਈ ਕੋਈ ਦੋ ਤਿੰਨ ਮੰਡੀਰ ਦੀਆਂ ਗੱਡੀਆਂ ਰੱਖੀਆਂ ਹੋਈਆਂ, ਉਹ ਉੱਥੇ ਲਿਜਾ ਕੇ ਉਹ ਮੋਹਰੇ ਜਾ ਕੇ ਖੜ ਜਾਂਦੇ ਆ। ਇੱਕ ਲੇਡੀਜ਼ ਕੈਂਡੀਡੇਟ ਆ, ਉਹ ਪਰੇਸ਼ਾਨ ਕਰਦੇ ਆ ਜੀ ਉਹਨਾਂ ਨੂੰ। ਉਹ ਇੱਕ ਸਰਮਾਏਦਾਰ ਬੰਦਾ ਆ, ਲੱਖਾਂ ਕਰੋੜਾਂ ਰੁਪਈਆਂ ਦਾ ਮਾਲਕ ਆ, ਦੋ ਦੋ ਚਾਰ ਚਾਰ ਫੋਰਚੂਨਰਾਂ, ਦੋ ਗੱਡੀਆਂ, ਛੇ ਸੱਤ ਗੱਡੀਆਂ ਜੀ, ਤਿੰਨ ਬੰਦੇ ਆ, ਛੇ ਦੋ ਫੋਰਚੂਨਰਾਂ ਆ, ਇੱਕ ਦੋ ਗੱਡੀਆਂ ਦੂਜੀਆਂ ਆ ਜੀ, ਇੱਕ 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 ਗੱਡੀ ਆ ਜੀ। ਇਹ ਇਸ ਕਰਕੇ ਉਹ ਗੱਡੀਆਂ ਲੋਕਾਂ ਨੂੰ ਕਿਰਾਇਆਂ ਤੇ ਲੈ ਲੈ ਕੇ ਇਹ ਇਹ ਸਿਰਫ ਇੱਕ ਅਸੀਂ ਆਜ਼ਾਦ ਬੀਬੀ ਕੈਂਡੀਡੇਟ, ਉਹਦੇ ਸਾਹਮਣੇ ਕੋਈ ਬੰਦਾ ਖੜਨ ਨੂੰ ਤਿਆਰ ਨਹੀਂ ਸੀ, ਇਹ ਬੀਬੀ ਕੈਂਡੀਡੇਟ ਆਜ਼ਾਦ ਉਹਦੇ ਸਾਹਮਣੇ ਖੜੀ ਹੋ ਗਈ, ਉਹਨੂੰ ਪਰੇਸ਼ਾਨ ਕਰ ਰਿਹਾ ਜੀ।
ਅੱਛਾ, ਜੇ ਆਪਾਂ ਬਦਲਾਅ ਵਾਲਿਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਭਾਈ ਸੱਤਰ ਪਝੱਤਰ ਸਾਲਾਂ ਵਾਲੇ ਕੰਮ ਹੀ ਅਸੀਂ ਤਿੰਨਾਂ ਕੁ ਸਾਲਾਂ ਦੇ ਵਿੱਚ ਕੀਤੇ ਆ, ਲੋਕ ਬੜੇ ਖੁਸ਼ ਆ ਜੀ। ਪਿੰਡ ਪੱਧਰ ਤੇ ਗਰਾਊਂਡ ਰਿਐਲਿਟੀ ਕੀ ਆ, ਲੋਕ ਕਿੰਨਾ ਕੁ ਖੁਸ਼ ਆ ਜੀ ਇਹਨਾਂ ਤੋਂ?
ਇਹਨਾਂ ਤੋਂ ਤਿੰਨਾਂ ਸਾਲਾਂ ਦੇ ਵਿੱਚ ਉਹ ਉਹ ਕੰਮ ਕਰਤੇ ਜਿਹੜਾ ਕਿ ਜਿਹੜਾ ਕਿ ਦੋ ਤਿੰਨਾਂ ਸਰਕਾਰਾਂ ਨੇ ਕਦੀ ਨਹੀਂ ਕੀਤੇ। ਲੋਕਾਂ ਦੇ ਪਰਚੇ ਪਵਾਏ, ਲੋਕਾਂ ਨਾਲ ਧੱਕੇਸ਼ਾਹੀ ਕੀਤੀ ਆ। ਹਰੇਕ ਅੱਗੇ ਪਹਿਲਾਂ ਸਰਪੰਚੀ 'ਚ ਧੱਕੇਸ਼ਾਹੀਆਂ ਕੀਤੀਆਂ, ਹੁਣ ਬਲਾਕ ਸੰਮਤੀ 'ਚ ਕੀਤੀਆਂ, ਉਸ ਤੋਂ ਪਹਿਲਾਂ ਤਰਨਤਾਰਨ ਵਾਲੀ ਤਰਨਤਾਰਨ ਵਾਲੀ ਚੋਣ ਦੇ ਵਿੱਚ ਧੱਕੇਸ਼ਾਹੀਆਂ ਕਰਕੇ ਇਹ ਕਹਿੰਦੇ ਜੀ ਅਸੀਂ ਜਿੰਨਾ ਚਿਰ ਸਾਡੀ ਸਰਕਾਰ ਆ ਉਹਨਾਂ ਚਿਰ ਅਸੀਂ ਧੱਕੇਸ਼ਾਹੀਆਂ ਨਾਲ ਹੀ ਅਸੀਂ ਅਸੀਂ ਇਹ ਅਸੀਂ ਇਹ ਇਲੈਕਸ਼ਨਾਂ ਜਿੱਤਣੀਆਂ। ਹਾਂਜੀ।
ਤੇ ਲੋਕ ਜਿੱਤਣ ਦੇ ਦੇਣਗੇ ਜੀ ਐ?
ਨਹੀਂ ਜੀ, ਇਹ ਜਦੋਂ ਜਦੋਂ ਲੋਕਾਂ ਦਾ ਰੋਸ ਇਕੱਠਾ ਹੋ ਕੇ ਇਹਨਾਂ ਤੋਂ ਪੈ ਗਿਆ, ਇਹਨਾਂ ਨੂੰ ਭਾਜੜਾਂ ਪੈ ਜਾਣੀਆਂ ਜੀ। ਹਾਂ, ਜਦੋਂ ਜਦੋਂ ਲੋਕ ਜਿੱਦਾਂ ਦੇਖੋ ਜੀ, ਅੱਜ ਇੱਥੇ ਘੱਟੋ ਘੱਟ ਦੋ ਸੌ ਬੰਦਾ ਪਿੰਡ ਤੋਂ ਆਪ ਮੁਹਾਰੇ ਇਕੱਠਾ ਹੋ ਕੇ ਆਇਆ ਜੀ, ਤੇ ਇਸ ਕਰਕੇ ਇਹ ਇਹਨਾਂ ਨੂੰ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਜੀ ਲੱਭਣਾ। ਹੁਣ ਲੋਕ ਜਾਗਰੂਕ ਹੋ ਚੁੱਕੇ ਆ ਇਹਨਾਂ ਦੀਆਂ ਖੋਟੀਆਂ ਝੂਠਾਂ ਤੋਂ ਤੇ ਖੋਟੀਆਂ ਬਾਜ਼ੀਆਂ ਤੋਂ, ਧੋਖੇਬਾਜ਼ੀਆਂ ਤੋਂ। ਕਿਸੇ ਪਿੰਡ ਦੇ ਵਿੱਚ ਕੋਈ ਇਹਨਾਂ ਨੇ, ਪੰਜਾਬ ਸਰਕਾਰ ਨੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਪੈਸਾ ਨਹੀਂ ਦਿੱਤਾ ਜੀ ਹੱਲੇ ਤੱਕ।
ਇਹ ਪਾਥੀਆਂ ਪੱਥ ਲੀਆਂ ਦੋ ਹਜ਼ਾਰ ਸਤਾਈ ਲਈ?
ਹਾਂਜੀ, ਪਾਥੀਆਂ ਹੀ ਪਾਥੀ ਪਾਥੀਆਂ ਹੀ ਪੱਥੀਆਂ ਜੀ, ਉਹੀ ਪਾਥੀਆਂ ਇਹਨਾਂ ਦੇ ਸਿਰ ਦੇ ਵਿੱਚ ਪੈਣੀਆਂ ਜੀ। ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪਾਥੀਆਂ ਪੈਣੀਆਂ, ਹੁਣ ਵੀ ਦਿਸ ਰਿਹਾ, ਇਸ ਟਾਈਮ ਵੀ ਸਾਨੂੰ ਦਿਖ ਰਿਹਾ, ਇਸ ਟਾਈਮ ਵੀ ਪਾਥੀਆਂ ਵਾਲਾ ਹੀ ਕੰਮ ਹੋਇਆ ਪਿਆ ਜੀ ਇਹਨਾਂ ਦਾ।
ਕਿਉਂ ਜੀ, ਪਾਥੀਆਂ ਵਾਲਾ ਕੰਮ ਕਿਉਂ ਹੋਇਆ ਜੀ?
ਪਾਥੀਆਂ ਵਾਲਾ ਕੰਮ ਦੇਖੋ ਜੀ, ਨਾ ਨਾ ਤਾਂ ਤਿੰਨਾਂ ਚਾ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਚੰਗਾ ਕੀਤਾ, ਨਾ ਕਿਸੇ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਕਰਾਈ ਆ। ਸਿਰਫ ਆਹ ਹੁਣ ਜ਼ਰੂਰ ਆ ਵੀ ਆਹ ਲਾਗੇ ਲਾਗੇ ਸੜਕਾਂ ਦਾ, ਸੜਕਾਂ ਦੇ ਵਿੱਚ ਉਹ ਵੀ ਉਹ ਵੀ ਸੈਂਟਰ ਗੌਰਮੈਂਟ ਦੇ ਪੈਸੇ ਆ, ਪੈਚ ਵਰਕ ਸ਼ੁਰੂ ਕਰਾਤਾ, ਲਾਗੇ ਲਾਗੇ ਉਹ ਕਰਾਤਾ, ਕਈਆਂ ਥਾਵਾਂ ਤੇ ਵੱਟੇ ਸਟਾ ਤੇ, ਕਈਆਂ ਥਾਵਾਂ ਤੇ ਪੈਪ ਸਟਾ ਤੇ, ਕੰਮ ਦੀ ਕੋਈ ਕੋਈ ਨਹੀਂ ਹੈਗਾ ਇਹੋ ਜਿਹਾ ਇਹਨਾਂ ਦਾ ਜੀ। ਹਾਂਜੀ।
ਤੇ ਜਿਹੜੀ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ ਵੀ ਭਾਈ ਲੋਕ ਬਦਲਾਅ ਵਾਲਿਆਂ ਦੇ ਨਾਲ ਆ ਜੀ, ਉਸ ਪ੍ਰਚਾਰ ਬਾਰੇ ਕੀ ਖਿਆਲ ਹੈ?
ਬਦਲਾਅ ਵਾਲਿਆਂ ਦੇ ਨਾਲ ਜੀ ਦੇਖੋ ਜੀ, ਇਹ ਚੌਦਾਂ ਸਤਾਰਾਂ ਤਰੀਕ ਨੂੰ ਪਤਾ ਲੱਗ ਜਾਣਾ ਇਹਨਾਂ ਨੂੰ ਕੀ ਆ।
ਹਨਾ। ਅੱਗੇ ਤੇ ਇੱਕ ਜਿਮਨੀ ਚੋਣ ਦੇ ਵਿੱਚ ਹਰੇਕ ਹਰੇਕ ਸਾਰੇ ਪੰਜਾਬ ਦੇ ਵਿੱਚੋਂ ਲਿਜਾ ਕੇ ਲੀਡਰ ਬਿਠਾ ਕੇ, ਪ੍ਰਸ਼ਾਸਨ ਬਿਠਾ ਕੇ ਉੱਥੇ ਧੱਕਾ ਕਰਦੇ ਸੀ। ਹੁਣ ਦੇਖੋ ਲੀਡਰ ਆਪਣੇ ਆਪਣੇ ਏਰੀਏ ਦੇ ਵਿੱਚ ਲੱਗਿਆ, ਹੁਣ ਇਹਨਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਧੱਕੇ ਦੀ ਗੱਲ ਕਰ ਲਈਏ ਆਪਾਂ, ਧੱਕਾ ਕਿਹੋ ਜਿਹਾ ਹੋ ਰਿਹਾ? ਜੇ ਤੁਸੀਂ ਲੋਕਾਂ ਨੂੰ ਦੱਸਣਾ ਚਾਹੋ ਵੀ ਭਾਈ ਧੱਕਾ ਸਾਡੇ ਨਾਲ ਹੋ ਰਿਹਾ, ਕਿਹੋ ਜਿਹਾ ਧੱਕਾ ਹੋ ਰਿਹਾ?
ਧੱਕਾ ਦੇਖੋ ਜੀ, ਇਹ ਤੁਹਾਨੂੰ ਦੱਸਿਆ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਜੀ। ਇੱਕ ਲੇਡੀਜ਼ ਬੀਬੀ ਇਹਨਾਂ ਦੇ ਸਾਹਮਣੇ, ਅਸੀਂ ਤਾਂ ਅਸੀਂ ਆਪਣੇ ਬਲਾਕ ਦੀ ਗੱਲ ਕਰ ਰਹੇ ਹਾਂ, ਲੇਡੀਜ਼ ਬੀਬੀ ਖੜੀ ਆ। ਦੇਖੋ ਜੀ, ਪਹਿਲਾਂ ਤਾਂ ਇਹਨਾਂ ਦੇ ਘਰ ਦੇ ਸਾਹਮਣੇ ਉਹਨਾਂ ਉਸ ਬੰਦੇ ਨੇ ਧੱਕੇ ਨਾਲ ਬੰਦੇ ਪੰਜ ਸੱਤ ਲਿਜਾ ਕੇ ਇਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕੰਧ ਦੇ ਉੱਤੇ ਉਹਨੇ ਆਪਣਾ ਇਸ਼ਤਿਹਾਰ ਲਵਾਤਾ, ਠੀਕ ਹੈ ਜੀ। ਦੂਜਾ ਨੰਬਰ, ਜਦੋਂ ਅਸੀਂ ਜਾਂਦੇ ਹਾਂ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਆਪਣਾ ਪੱਖ ਰੱਖਣ ਵਾਸਤੇ ਜਾਂਦੇ ਹਾਂ, ਉਸ ਤੋਂ ਉਦੋਂ ਹੀ ਦੋ ਤਿੰਨ ਗੱਡੀਆਂ ਇਹਨਾਂ ਦੇ ਮਗਰ ਲਾ ਦਿੱਤੀਆਂ ਜਾਂਦੀਆਂ ਜੀ, ਵੀ ਇਹ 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 ਬੀਬੀ ਆਪਣੇ ਆਪ ਨੂੰ ਬਾਦਰੇਸ਼ਨ ਦੇ ਵਿੱਚ ਹੋ ਕੇ ਆਪਣਾ ਆਪਣਾ ਘਰੇ ਬਹਿ ਜਾਵੇ।
ਅੱਛਾ, ਇਕੱਠ ਦੀ ਗੱਲ ਕਰ ਲਈਏ, ਕਿਸ ਤਰੀਕੇ ਦੇ ਨਾਲ ਇਹ ਲੋਕ ਇਕੱਠੇ ਕੀਤੇ ਆ? ਕੋਈ ਲਾਲਚ ਦਿੱਤਾ? ਬਹੁਤ ਸਾਰੀਆਂ ਚਰਚਾਵਾਂ ਹੁੰਦੀਆਂ ਨੇ ਭਾਵੇਂ ਲਾਲਚ ਦੇ ਕੇ ਲੋਕ ਇਕੱਠੇ ਕੀਤੇ ਜਾਂਦੇ ਆ ਜੀ।
ਨਹੀਂ ਜੀ, ਸਾਡੇ ਕੋਲ ਅਸੀਂ ਅਸੀਂ ਤੇ ਆਪ ਗਰੀਬ ਆ ਜੀ, ਅਸੀਂ ਅਸੀਂ ਕੀ ਲਾਲਚ ਦੇ ਸਕਦੇ ਆ? ਅਸੀਂ ਤਾਂ ਆਪ ਗਰੀਬ ਭਾਈਚਾਰੇ ਦੇ ਵਿੱਚੋਂ ਬੀਬੀ ਨੂੰ ਖੜਾ ਕੀਤਾ, ਅਸੀਂ ਕੋਈ ਲਾਲਚ ਨਹੀਂ ਦੇ ਸਕਦੇ। ਇਹ ਸਾਡਾ ਭੈਣ ਭਰਾ, ਇਹ ਗਰੀਬ ਭਾਈਚਾਰਾ ਸਾਡਾ ਆਪ ਮੁਹਾਰੇ ਇਕੱਠਾ ਹੋਇਆ ਜੀ।
ਠੀਕ ਹੈ ਜੀ। ਮੁਖਤਿਆਰ ਜੀ, ਇਹ ਲੋਕ ਕਿਵੇਂ ਇਕੱਠੇ ਕੀਤੇ ਆ ਜੀ? ਬਹੁਤ ਸਾਰੀਆਂ ਚਰਚਾਵਾਂ ਹੁੰਦੀਆਂ ਨੇ ਵੀ ਭਾਈ ਲੋਕਾਂ ਨੂੰ ਲਾਲਚ ਦੇ ਕੇ ਇਕੱਠਾ ਕੀਤਾ ਜਾਂਦਾ ਹੈ ਪਿੰਡਾਂ ਦੇ ਵਿੱਚ, ਇਹ ਲੋਕ ਕਿਵੇਂ ਇਕੱਠੇ ਹੋਏ ਜੀ?
ਇਹ ਤੁਸੀਂ ਲੋਕਾਂ ਨੂੰ ਪੁੱਛ ਸਕਦੇ ਚੰਗੀ ਤਰ੍ਹਾਂ, ਮੇਰੇ ਨਾਲੋਂ ਬਿਹਤਰ ਦੱਸਣਗੇ। ਜਦੋਂ ਦੁਖੀ ਹੋ ਜਾਂਦੇ ਲੋਕ ਕਿਸੇ ਸਰਕਾਰ ਤੋਂ, ਲੋਕ ਆਪ ਇਕੱਠ ਕਰਦੇ ਆ, ਫਿਰ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਇਹ ਆਪ ਸਾਨੂੰ ਫੋਨ ਕਰਕੇ ਸਾਦੇ, ਤੁਸੀਂ ਆਓ, ਅਸੀਂ ਤੁਹਾਨੂੰ ਵੋਟਾਂ ਪਾਉਣੀਆਂ, ਅਸੀਂ ਤੁਹਾਨੂੰ ਜਿਤਾਉਣਾ ਆ। ਇਕੱਠ ਦੀ ਪਰ ਬੇਮਿਸਾਲ ਇਕੱਠ ਕਰਦੇ ਆ, ਪਰ ਉਹ ਪਾਰਟੀ ਤੁਸੀਂ ਉਹਨਾਂ ਦੇ ਇਕੱਠ ਦੇਖ ਸਕਦੇ ਆ, ਬਿਲਕੁਲ ਉਹੀ ਜਿਹੜੀਆਂ ਦਸ ਕੁ ਗੱਡੀਆਂ ਲੈ ਕੇ ਘੁੰਮੀ ਜਾਂਦੇ ਆ, ਦੋ ਦੋ ਚਾਰ ਬੰਦੇ ਇਹਨਾਂ ਦੇ ਭੁੱਕੜ ਹੀ ਬੈਠੇ ਹੁੰਦੇ ਆ ਤੇ ਕੁਛ ਨਰੇਗਾ ਵਾਲੀਆਂ ਬੀਬੀਆਂ ਨੂੰ ਉੱਥੇ ਬਿਠਾ ਲੈਂਦੇ ਆ। ਤੇ ਨਰੇਗਾ ਵੱਖੋ ਵੱਖਰੇ ਪਿੰਡਾਂ ਤੋਂ ਲਿਆਣ ਕੇ ਆਟੋ ਲਾਏ ਹੋਏ ਆ, ਉਹਨਾਂ ਨੂੰ ਲਿਜਾ ਕੇ ਇੱਕ ਜਗ੍ਹਾ ਜਿੱਦਾਂ ਪੰਜਾਂ ਸੱਤਾਂ ਪਿੰਡਾਂ ਦਾ ਇਕੱਠ ਕਰ ਲੈਂਦੇ ਆ, ਉੱਥੇ ਸਾਰੀਆਂ ਬੀਬੀਆਂ ਨਰੇਗਾ ਵਾਲੀਆਂ ਇਕੱਠੀਆਂ ਕਰ ਰਹੀਆਂ ਦੂਜੇ ਪਿੰਡਾਂ ਤੋਂ, ਉੱਥੇ ਜਾ ਇਕੱਠ ਕਰਕੇ ਦਿਖਾਉਂਦੇ ਆ।
ਤੁਸੀਂ ਕਿੰਨਵੀਂ ਵਾਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹੋ ਜੀ?
ਮੈਂ ਸਰ ਦੂਜੀ ਵਾਰ ਲੜ ਰਿਹਾ।
ਦੂਜੀ ਵਾਰ ਲੜ ਰਹੇ ਹੋ।
ਹਾਂਜੀ ਹਾਂਜੀ।
ਜਦੋਂ ਪਹਿਲੀ ਵਾਰ ਲੜੇ ਸੀਗੇ ਜਾਂ ਪਹਿਲੀ ਵਾਰ ਚੋਣ ਮੈਦਾਨ 'ਚ ਆਏ ਸੀਗੇ, ਇਹੋ ਜਿਹੇ ਹਾਲਾਤ ਦੇਖੇ ਸੀ ਪਹਿਲਾਂ ਤੁਸੀਂ?
ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਬਹੁਤ ਵਧੀਆ ਸ਼ਾਂਤਮਈ ਤਰੀਕੇ ਨਾਲ ਵੋਟਾਂ ਹੁੰਦੀਆਂ ਸੀ, ਕੋਈ ਇਹੋ ਜਿਹੇ ਹਾਲਾਤ ਨਹੀਂ ਦੇਖਣ ਨੂੰ ਮਿਲੇ ਸੀਗੇ। ਪਰ ਅਸੀਂ ਵੀ, ਸਾਡੇ ਵੀ ਵਰਕਰ ਇੱਦਾਂ ਡਰਨ ਵਾਲੇ ਨਹੀਂ, ਜੇ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਡਰ ਕੇ ਮੈਦਾਨ ਚੋਂ ਭੱਜਣ ਵਾਲੇ ਨੇਗੇ, ਤਕੜੇ ਹੋ ਕੇ ਇਲੈਕਸ਼ਨ ਲੜ ਰਹੇ ਆ।
ਭਾਈ ਜੀ, ਕਾਗਜ਼ ਖੋਹ ਕ੍ਰਾਂਤੀ ਦੇਖੀ ਸੀਗੀ ਪਹਿਲਾਂ ਤੁਸੀਂ, ਕਾਗਜ਼ ਖੋਹਣ ਵਾਲੇ ਸਿਲਸਿਲੇ?
ਨਹੀਂ ਨਹੀਂ, ਮੈਂ ਨਹੀਂ, ਬਾਹਰ ਸੀ ਮੈਂ। ਹਾਂਜੀ।
ਤੁਸੀਂ ਦੇਖਿਆ ਪਹਿਲਾਂ ਕਦੇ ਕਿਸੇ ਕੈਂਡੀਡੇਟ ਤੋਂ ਕਾਗਜ਼ ਖੋਹੇ ਜਾਂਦੇ ਹੋਣ, ਧੱਕਾ ਹੁੰਦਾ ਹੋਵੇ ਪਹਿਲਾਂ, ਇਸ ਤਰੀਕੇ ਨਾਲ ਦੇਖਿਆ ਜੀ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਸੀ। ਆ ਜਦੋਂ ਹੁਣ ਆਮ ਆਦਮੀ ਸਰਕਾਰ ਆਈ ਹੈ ਝਾੜੂ ਵਾਲਿਆਂ ਦੀ, ਇਹਨਾਂ ਨੇ ਤਾਂ ਬਿਲਕੁਲ ਹੀ ਸਤਿਆਨਾਸ਼ ਕੀਤਾ ਪਿਆ ਆ। ਹਾਂ, ਬਸ ਇਹੀ ਹੈ।
ਲੋਕ ਬਦਲਾ ਲੈਣਗੇ ਜੀ ਹੁਣ?
ਬਿਲਕੁਲ ਲੈਣਗੇ ਇਹਨੂੰ ਬਦਲਾ। ਹਾਂ।
ਠੀਕ ਹੈ ਜੀ। ਤੇ ਮੁਖਤਿਆਰ ਜੀ, ਅੰਤ ਦੇ ਵਿੱਚ ਲੋਕਾਂ ਨੂੰ ਕੀ ਮੈਸੇਜ ਦਿਓਗੇ ਜਿਹੜੇ ਵੋਟਰ ਨੇ, ਤਮਾਮ ਵੋਟਰ ਨੇ ਪੂਰੇ ਪੰਜਾਬ ਭਰ ਦੇ, ਹਾਲਾਂਕਿ ਆਪਾਂ ਤੁਹਾਡੇ ਵੋਟਰਾਂ ਦੀ ਨਹੀਂ ਗੱਲ ਕਰ ਰਹੇ, ਸਮੁੱਚੇ ਲੋਕ ਨੇ ਜਿਹੜੇ ਇਨਸਾਫ ਪਸੰਦ ਲੋਕ ਨੇ ਜਿਹੜੇ, ਉਹਨਾਂ ਨੂੰ ਕੀ ਕਹੋਗੇ ਜੀ ਤੁਸੀਂ?
ਮੈਂ ਤਾਂ ਸਿਮਰਨ ਜੀ ਇਹੀ ਕਹਿਣਾ ਚਾਹੁੰਦਾ ਕਿ ਜਿੱਦਾਂ ਲੋਕਾਂ ਨੇ ਵਿਸ਼ਵਾਸ ਰੱਖ ਕੇ ਇਹਨਾਂ ਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਪਰ ਹੁਣ ਪੂਰੇ ਪੰਜਾਬ ਦੇ ਵਰਕ ਵੋਟਰਾਂ ਕੋਲ ਮੌਕਾ ਆਇਆ ਇਹਨਾਂ ਨੂੰ ਚੱਲਦੇ ਕਰਨ ਦਾ। ਇੱਕ ਮੁੱਠ ਹੋ ਕੇ ਇਹਨਾਂ ਨੂੰ ਚੱਲਦੇ ਕੀਤਾ ਜਾਵੇ ਜਿੰਨੀ ਵੀ ਛੇਤੀ ਇਹ, ਕਿਉਂਕਿ ਆਹ ਜਿਹੜਾ ਮੁੱਢ ਵੱਜ ਰਿਹਾ ਹੈ ਇਸ ਟਾਈਮ ਤੇ, ਇਹ ਦੋ ਹਜ਼ਾਰ ਸਤਾਈ ਦਾ ਮੁੱਢ ਵੱਜ ਰਿਹਾ। ਇਹਨਾਂ ਨੂੰ ਮੈਂ ਕਹਿੰਦਾ ਹਾਲੇ ਵੀ ਅਕਲ ਆ ਸਕਦੀ ਜੇ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਹਰਾਉਣ, ਹਰ ਬੂਥ ਤੋਂ ਇਹਨਾਂ ਨੂੰ ਹਰਾ ਕੇ ਭੇਜਣ, ਇਹਨਾਂ ਨੂੰ ਕੁਝ ਸਿੱਖਣ ਨੂੰ ਮਿਲ ਸਕਦਾ ਵੀ ਲੋਕ ਇੱਦਾਂ ਸਾਡੇ ਖਿਲਾਫ ਹੋ ਸਕਦੇ ਆ।
ਅੱਛਾ, ਜਿਹੜੇ ਲੋਕ ਉਸ ਧੜੇ ਦੇ ਨਾਲ ਆ, ਬਦਲਾਅ ਵਾਲਿਆਂ ਦੇ ਨਾਲ ਪ੍ਰਚਾਰ ਦੇ ਵਿੱਚ ਹੈ, ਅੰਦਰ ਖਾਤੇ ਇਹੀ ਕਹਿੰਦੇ ਨੇ ਵੀ ਭਾਈ ਅਸੀਂ ਕਿਸੇ ਹੋਰ ਧੜੇ ਦੇ ਹੱਕ ਦੇ ਵਿੱਚ ਭੁਗਤਣਾ ਹੈ ਜੀ।
ਬਿਲਕੁਲ ਜੀ ਬਿਲਕੁਲ, ਬੜਾ ਕੁਝ ਹੋ ਰਿਹਾ ਆ, ਇਹਦੇ ਭਵੱਕੜ ਜਿਹੜੇ ਕਰਦੇ ਕੁਛ ਆ, ਦਿਖਾਉਂਦੇ ਕੁਛ ਹੋ ਰਿਹਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਉੱਗੀ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਨੇ ਮੁਖਤਿਆਰ ਸਿੰਘ ਹੇਰ, ਤਾਂ ਹੇਰਾ ਪਿੰਡ ਦੇ ਇਹ ਸਰਪੰਚ ਨੇ। ਤਾਂ ਬਲਾਕ ਸੰਮਤੀ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਤੇ ਲੋਕਾਂ ਨਾਲ ਵੀ ਗੱਲਬਾਤ ਕੀਤੀ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜੇ ਪੰਜਾਬ ਦੇ ਵਿੱਚ ਹੋ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।